Hello everyone, welcome to Bright Success. So students, ਅੱਜ ਅਸੀਂ CDP ਦੀ ਜਾਣੀ ਕਿ ਸਾਈਕੋਲੋਜੀ ਦੀ ਵਾਈਗੋਤਸਕੀ ਦੀ ਥਿਊਰੀ ਕਰਾਂਗੇ। ਮੋਸਟ ਮੋਸਟ ਇੰਪੋਰਟੈਂਟ ਥਿਊਰੀ ਆ, ਜੋ ਕਿ ਆਪਾਂ ਨੂੰ pstet ਦੇ ਦੋਵੇਂ ਪੇਪਰਸ ਦੇ ਲਈ ਐਂਡ ctet ਦੇ ਦੋਵੇਂ ਪੇਪਰਸ ਦੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਆ। ਐਂਡ ਹੋਰ ਵੀ ਜਿਹੜੇ ਪੇਪਰ ਹੁੰਦੇ ਹੈਗੇ ਆ, ਜਿਹਦੇ ਵਿੱਚ nvs, kvs ਵਗੈਰਾ ਆ ਜਾਂਦਾ, ਸਾਰਿਆਂ ਦੇ ਵਿੱਚ ਹੀ ਇਹ ਥਿਊਰੀ ਪੁੱਛੀ ਜਾਂਦੀ ਹੈ। ਚਲੋ ਦੇਖਦੇ ਹਾਂ ਕਿ ਥਿਊਰੀ ਦੇ ਵਿੱਚ ਕੀ ਦੱਸਿਆ ਹੋਇਆ ਹੈ। ਕਹਿੰਦੇ ਵੀ ਜਿਹੜਾ ਵਾਈਗੋਤਸਕੀ ਸੀ, ਉਹ ਇੱਕ ਰੂਸੀ ਮਨੋਵਿਗਿਆਨੀ ਸੀ, ਠੀਕ ਆ। ਕਿੱਥੋਂ ਦੇ ਰਹਿਣ ਵਾਲਾ ਸੀਗਾ? ਇਹ ਰੂਸ ਦੇ ਰਹਿਣ ਵਾਲਾ ਸੀ। ਜੇਕਰ ਪਿਆਜੇ ਦੀ ਗੱਲ ਕਰੀਏ ਤਾਂ ਪਿਆਜੇ ਸਵਿਸ ਸਾਈਕੋਲੋਜਿਸਟ ਸੀਗੇ, ਐਂਡ ਜੇਕਰ ਵਾਈਗੋਤਸਕੀ ਦੀ ਗੱਲ ਕਰੀਏ ਤਾਂ ਵਾਈਗੋਤਸਕੀ ਸੀਗੇ ਰੂਸੀ ਮਨੋਵਿਗਿਆਨੀ, ਜਿਨ੍ਹਾਂ ਦਾ ਜਨਮ 1896 'ਚ ਹੋਇਆ ਅਤੇ ਡੈਥ 1934 'ਚ ਹੋ ਗਈ। ਬਹੁਤ ਹੀ ਛੋਟੀ ਉਮਰ 'ਚ ਇਹਨਾਂ ਦੀ TB ਦੀ ਬਿਮਾਰੀ ਦੇ ਨਾਲ ਡੈਥ ਹੋ ਜਾਂਦੀ ਹੈਗੀ ਆ। ਕਹਿੰਦੇ ਉਹ ਇੱਕ ਸਮਾਜਿਕ ਰਚਨਾਵਾਦੀ ਸੀ। ਸਮਾਜਿਕ ਰਚਨਾਵਾਦੀ ਮਤਲਬ ਸੋਸ਼ਲ ਕੰਸਟਰੋਵਿਸਟ ਸੀਗਾ, ਠੀਕ ਆ। ਉਹਨੇ ਸਮਾਜ ਨੂੰ ਸੰਦਰਭ ਵਿੱਚ ਰੱਖ ਕੇ ਥਿਊਰੀ ਦਿੱਤੀ ਹੈਗੀ ਆ ਕਿ ਕਿਸ ਤਰ੍ਹਾਂ ਸਮਾਜ ਦੇ ਵਿੱਚ ਬੱਚੇ ਹੈਗੇ ਆ ਜਿਹੜੇ ਸਿੱਖਦੇ ਆ। ਬੱਚੇ ਦਾ ਵਿਕਾਸ ਸਮਾਜ ਤੋਂ ਸਟਾਰਟ ਹੁੰਦਾ ਹੈਗਾ। ਉਹਨਾਂ ਨੂੰ ਸਮਾਜਿਕ ਰਚਨਾਵਾਦ ਦਾ ਪਿਤਾ ਕਿਹਾ ਜਾਂਦਾ ਹੈ। ਗਿਆਨ ਬੱਚੇ ਦੁਆਰਾ ਸਿਰਜਿਆ ਜਾਂਦਾ ਹੈ। ਉਹ ਕੀ ਕਹਿੰਦੇ? ਕਹਿੰਦੇ ਵੀ ਬੱਚਾ ਜਿਹੜਾ ਉਹ ਸਮਾਜ ਤੋਂ ਸਿੱਖਦਾ ਹਰੇਕ ਚੀਜ਼ ਨੂੰ। ਜਿਵੇਂ ਦਾ ਸਾਡਾ ਆਸੇ ਪਾਸੇ ਦਾ ਮਾਹੌਲ ਹੈ, ਜਿਵੇਂ ਦਾ ਸਾਡਾ ਇਨਵਾਇਰਮੈਂਟ ਹੈ, ਉਹੀ ਬੱਚੇ 'ਤੇ ਪ੍ਰਭਾਵ ਪੈਂਦਾ ਹੈਗਾ। ਉਸ ਚੀਜ਼ ਨੂੰ ਬੱਚਾ ਅਸੈਪਟ ਕਰਦਾ ਹੈ, ਤਾਂ ਬੱਚਾ ਜਿਹੜਾ ਉਹ ਗਿਆਨ ਸਿਰਜਦਾ ਖੁਦ। ਕਹਿੰਦੇ ਵਾਈਗੋਤਸਕੀ ਦੇ ਅਨੁਸਾਰ ਕਿਸੇ ਵੀ ਬੱਚੇ ਦਾ ਵਿਕਾਸ ਸਮਾਜਿਕ ਸਥਿਤੀ ਵਿੱਚ ਹੀ ਸੰਭਵ ਹੋ ਸਕਦਾ ਹੈ। ਹੁਣ ਇਹ ਦੇਖੋ, ਪਿਕਚਰ ਦੇ ਵਿੱਚ ਦਿਖਾਇਆ ਗਿਆ ਕਿ ਜਿਹੜੀ ਮਾਂ ਹੈਗੀ ਆ ਉਹ ਫੋਨ 'ਤੇ ਗੱਲ ਕਰ ਰਹੀ ਹੈ ਐਂਡ ਬੱਚੀ ਵੀ ਉਸਦੀ ਰੀਸ ਦੇ ਨਾਲ ਜਿਹੜਾ ਨਕਲੀ ਫੋਨ ਹੁੰਦਾ ਬੱਚਿਆਂ ਵਾਲਾ, ਉਹ ਕੰਨ ਨੂੰ ਲਗਾ ਕੇ ਗੱਲ ਕਰ ਰਹੀ ਹੈ, ਠੀਕ ਆ। ਇਸ ਤਰ੍ਹਾਂ ਮਾਂ ਤੋਂ ਬੱਚੀ 'ਤੇ ਪ੍ਰਭਾਵ ਪਿਆ ਔਰ ਉਹੀ ਕਿਰਿਆ ਬੱਚੀ ਨੇ ਕੀਤੀ ਜੋ ਮਾਂ ਕਰ ਰਹੀ ਆ। ਬੱਚਿਆਂ ਦਾ ਬੌਧਾਤਮਕ ਵਿਕਾਸ ਸਮੂਹਿਕ ਪ੍ਰਕਿਰਿਆ ਵਿੱਚ ਹੁੰਦਾ ਹੈ। ਹੁਣ ਜ਼ਿਆਦਾਤਰ ਵਿਕਾਸ ਵਾਈਗੋਤਸਕੀ ਕੀ ਕਹਿੰਦੇ? ਕਹਿੰਦੇ ਸਮੂਹਿਕ ਕਿਰਿਆ ਦੇ ਵਿੱਚ ਹੁੰਦਾ ਹੈ, ਯਾਨੀ ਕਿ ਗਰੁੱਪ ਲਰਨਿੰਗ ਦੇ ਵਿੱਚ ਹੁੰਦਾ ਹੈ। ਬੱਚੇ ਜਦੋਂ ਮੰਨ ਲਓ ਇਕੱਠੇ ਖੇਡਦੇ ਆ, ਇੱਕ ਦੂਜੇ ਤੋਂ ਕੁਝ ਨਵੀਆਂ ਚੀਜ਼ਾਂ ਸਿੱਖਦੇ ਆ, ਮਤਲਬ ਕਿਸ ਤਰ੍ਹਾਂ ਉਹ ਕੁਝ ਨਵੀਆਂ ਗੱਲਾਂ ਗ੍ਰਹਿਣ ਕਰਕੇ ਘਰੇ ਆ ਕੇ ਉਹੀ ਗੱਲਾਂ ਕਰਦੇ ਹੈਗੇ ਆ, ਤਾਂ ਆਪਾਂ ਨੂੰ ਪਤਾ ਵੀ ਨਹੀਂ ਚੱਲਦਾ ਕਿ ਕੀ ਕੀ ਚੀਜ਼ਾਂ ਉਹਨਾਂ ਨੇ ਬਾਹਰੋਂ ਕੁਛ ਹੀ ਟਾਈਮ ਦੇ ਵਿੱਚ ਸਿੱਖ ਲਈਆਂ। ਬੱਚੇ ਸਮਾਜਿਕ ਤਾਲਮੇਲ ਦੇ ਰਾਹੀਂ ਸਿੱਖਦੇ ਹਨ।
ਵਗੋਸਕੀ ਦੇ ਅਨੁਸਾਰ ਵਿਕਾਸ ਇੱਕ ਨਿਰੰਤਰ ਪ੍ਰਕਿਰਿਆ ਹੈ ਜੋ ਸਾਰੀ ਉਮਰ ਚੱਲਦੀ ਰਹਿੰਦੀ ਹੈ। ਵਗੋਸਕੀ ਨੇ ਕੀ ਕਿਹਾ? ਵਗੋਸਕੀ ਕਹਿੰਦੇ ਵੀ ਜਿਹੜਾ ਸਮਾਜ ਆ ਉਹ ਨਿਰੰਤਰ ਪ੍ਰਕਿਰਿਆ, ਇੱਥੋਂ ਸਟਾਰਟ ਹੋ ਗਿਆ, ਇੱਥੋਂ ਤੱਕ ਉਹਨੇ ਚੱਲੀ ਜਾਣਾ ਹੈਗਾ, ਠੀਕ ਹੈ। Development is a continuous process. And ਜੇਕਰ ਆਪਾਂ ਨੂੰ ਇਹ ਪੁੱਛ ਲਿਆ ਜਾਵੇ ਐਗਜ਼ਾਮ ਦੇ ਵਿੱਚ ਕਿ ਕਿਹੜੇ ਸਾਈਕੋਲੋਜਿਸਟ ਕਹਿੰਦੇ ਨੇ ਕਿ ਵਿਕਾਸ ਆ ਜਿਹੜਾ ਉਹ ਡਿਸਕੰਟੀਨਿਊਸ ਆ, ਯਾਨੀ ਕਿ ਆਹ ਨਿਰੰਤਰ ਆ, ਤਾਂ ਉਹ ਕਹਿੰਦੇ ਨੇ ਜਿਨ੍ਹਾਂ ਨੇ ਸਟੇਜਸ ਦੇ ਵਿੱਚ ਥਿਊਰੀਜ਼ ਦੇ ਰੱਖੀਆਂ, ਠੀਕ ਆ, ਵੱਡੀ ਛੋਟੀ ਸਟੇਜਸ ਦੇ ਵਿੱਚ, ਉਹ ਹੈਗੇ ਨੇ ਜੀਨ ਪਿਆਜੇ, ਠੀਕ ਆ। ਜੇਕਰ ਕੰਟੀਨਿਊਸ ਦੀ ਗੱਲ ਕਰੀਏ ਤਾਂ ਕੰਟੀਨਿਊਸ ਵਗੋਸਕੀ ਕਹਿੰਦੇ ਆ, ਐਂਡ ਡਿਸਕੰਟੀਨਿਊਸ ਦੀ ਗੱਲ ਕਰੀਏ ਤਾਂ ਡਿਸਕੰਟੀਨਿਊਸ ਕਿਹਾ ਹੈ ਪਿਆਜੇ ਨੇ। ਵਿਕਾਸ ਇੱਕ ਸਮਾਜਿਕ ਪ੍ਰਕਿਰਿਆ ਹੈ ਜੋ ਸਮਾਜਿਕ ਪਰਸਪਰ ਕਿਰਿਆ 'ਤੇ ਨਿਰਭਰ ਕਰਦੀ ਹੈ ਅਤੇ ਇਸ ਵਿੱਚ ਸਮਾਜਿਕ ਸਿੱਖਿਆ ਦੇ ਨਤੀਜੇ ਵਜੋਂ ਬੋਧਾਤਮਕ ਵਿਕਾਸ ਹੁੰਦਾ ਹੈ, ਠੀਕ ਆ। ਯਾਨੀ ਕਿ ਬੱਚਾ ਜਿਹੜਾ ਉਹ ਕਹਿਣ ਦਾ ਭਾਵ ਆ ਸੋਸ਼ਲ ਇੰਟਰੈਕਸ਼ਨ ਰਾਹੀਂ ਸਿੱਖਦਾ ਹੈ। ਜਿਵੇਂ ਦਾ ਘਰ ਦਾ ਮਾਹੌਲ ਹੋਵੇਗਾ, ਉਸ ਚੀਜ਼ ਦਾ ਪ੍ਰਭਾਵ ਆ ਜਿਹੜਾ ਉਹ ਬੱਚੇ 'ਤੇ ਪੈਂਦਾ ਹੈ। ਇੱਥੇ ਆਪਾਂ ਬਹੁਤ ਵੱਡੀ ਜਿਹੜੀ ਉਦਾਹਰਨ ਲੈ ਲੈਂਦੇ ਹੈਗੇ ਆ, ਜਿਹੜੀ ਲੜਕੀ ਹੈਗੀ ਹੈ ਜਾਨਵੀ। ਜਾਨਵੀ ਦੀ ਇੰਗਲਿਸ਼ ਇੰਨੀ ਕੁ ਜ਼ਿਆਦਾ ਚੰਗੀ ਹੈਗੀ ਆ ਕਿ ਜਿਵੇਂ ਦਾ ਉਹਨਾਂ ਦਾ ਪਰਿਵਾਰ ਦਾ ਮਾਹੌਲ ਸੀ, ਠੀਕ ਆ, ਉਹ ਉਸ ਚੀਜ਼ ਦਾ ਪ੍ਰਭਾਵ ਉਹਦੇ 'ਤੇ ਪਿਆ। ਐਂਡ ਜੇਕਰ ਆਪਾਂ ਆਪਣੇ ਘਰਾਂ ਦੇ ਬੱਚਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਇੰਗਲਿਸ਼ ਉਨੀ ਵਧੀਆ ਨਹੀਂ ਹੁੰਦੀ। ਆਪਣੇ ਬੱਚੇ ਜਿਹੜੇ ਉਹ ਪੰਜਾਬੀ ਚੰਗੀ ਬੋਲ ਲੈਂਦੇ ਹੈਗੇ ਆ। ਨੈਕਸਟ ਹੈ ਅੰਦਰੂਨੀ ਪ੍ਰਕਿਰਿਆ, ਯਾਨੀ ਕਿ ਪ੍ਰੋਸੈਸ ਆਫ ਇੰਟਰਲਾਈਜੇਸ਼ਨ। ਵਗੋਸਕੀ ਦਾ ਮੰਨਣਾ ਹੈ ਕਿ ਭਾਸ਼ਾ ਸਮਾਜਿਕ ਪਰਸਪਰ ਕਿਰਿਆ ਰਾਹੀਂ ਵਿਕਸਿਤ ਹੁੰਦੀ ਹੈ। ਭਾਸ਼ਾ ਇੱਕ ਵਿਅਕਤੀ ਲਈ ਸਭ ਤੋਂ ਵੱਡਾ ਸਾਧਨ ਹੈ। ਇਸ ਰਾਹੀਂ ਅਸੀਂ ਇੱਕ ਦੂਜੇ ਦੇ ਨਾਲ ਸੰਚਾਰ ਕਰਦੇ ਹਾਂ। ਵੀ ਉਹ ਕੀ ਕਹਿੰਦਾ ਵੀ ਸਮਾਜਿਕ ਪਰਸਪਰ ਕਿਰਿਆ ਦੇ ਰਾਹੀਂ ਸਾਡੀ ਜਿਹੜੀ ਲੈਂਗੁਏਜ ਆ ਉਹ ਡਿਵੈਲਪ ਹੁੰਦੀ ਆ, ਠੀਕ ਆ। ਜਿਵੇਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੁਝ ਨਵੀਆਂ ਗੱਲਾਂ ਸਿੱਖਦੇ ਹਾਂ, ਤਾਂ ਉਹ ਸਾਡੀ ਭਾਸ਼ਾ ਵੀ ਉਸ ਚੀਜ਼ ਦੇ ਨਾਲ ਬਦਲਦੀ ਆ। ਸਭ ਤੋਂ ਵੱਡਾ ਸਾਧਨ ਹੈਗਾ ਇਹ ਬੱਚੇ ਦੇ ਵਿਕਾਸ ਦਾ, ਜਿਹਦੇ ਨਾਲ ਅਸੀਂ ਕਮਿਊਨੀਕੇਸ਼ਨ ਕਰਦੇ ਹੈਗੇ ਹਾਂ। Language is a tool. ਫਿਰ ਉਹਨਾਂ ਨੇ ਕੀ ਦੇ ਰੱਖਿਆ ਕਿ ਸਮਾਜ ਆ ਜਿਹੜਾ, ਸਮਾਜ ਦੇ ਵਿੱਚ ਇਹ ਸਾਰਾ ਸਿਸਟਮ ਪਾਇਆ ਜਾਂਦਾ, ਸੋਸ਼ਲ ਇੰਟਰੈਕਸ਼ਨ ਹੁੰਦਾ, ਠੀਕ ਆ, ਫਿਰ ਇਹਦੇ ਵਿੱਚ ਕਲਚਰ ਆ ਜਾਂਦਾ, ਫਿਰ ਇਹਦੇ 'ਚ ਲੈਂਗੁਏਜ ਆ ਜਾਂਦੀ ਆ। ਹੁਣ ਸੋਸ਼ਲ ਇੰਟਰੈਕਸ਼ਨ ਦੇ ਰਾਹੀਂ ਕੀ ਆ, ਅਸੀਂ ਲੈਂਗੁਏਜ ਸਿੱਖਦੇ ਹਾਂ, ਠੀਕ ਆ, ਵੱਖ ਵੱਖ ਤਰ੍ਹਾਂ ਦੇ ਕਲਚਰ ਨੂੰ ਅਪਣਾਉਂਦੇ ਹਾਂ। ਜਿਵੇਂ ਅਸੀਂ ਪੰਜਾਬ 'ਚ ਰਹਿੰਦੇ ਹਾਂ, ਠੀਕ ਆ, ਸਾਨੂੰ ਪੰਜਾਬੀ ਕਲਚਰ ਦਾ ਪਤਾ ਹੈਗਾ। ਐਂਡ ਜੇਕਰ ਅਸੀਂ ਹੋਰ ਸਾਈਡ ਚਲੇ ਜਾਈਏ, ਯਾਨੀ ਕਿ ਰਾਜਸਥਾਨ, ਯੂਪੀ ਜਾਂ ਕੇਰਲਾ ਦੇ ਵਿੱਚ ਚਲੇ ਜਾਈਏ, ਤਾਂ ਉੱਧਰਲਾ ਕਲਚਰ ਹੋਰ ਹੈਗਾ, ਠੀਕ ਆ। ਇਸ ਤਰ੍ਹਾਂ ਜਿਹੜਾ ਬੱਚਾ ਹੈਗਾ ਉਹ ਸਮਾਜ ਤੋਂ ਵੱਖ ਵੱਖ ਚੀਜ਼ਾਂ ਬਾਰੇ ਸਿੱਖਦਾ ਹੈ। ਜੇਕਰ ਇਸ ਨੂੰ ਸ਼ੋਰਟ ਫਾਰਮ ਦੇ ਵਿੱਚ ਯਾਦ ਕਰਨਾ ਹੈ ਤਾਂ ਇਸ ਦਾ ਮਤਲਬ ਆਵੇਗਾ SCL, ਯਾਨੀ ਕਿ ਸੋਸ਼ਲ ਇੰਟਰੈਕਸ਼ਨ, ਕਲਚਰ ਅਤੇ ਲੈਂਗੁਏਜ। ਹੁਣ ਜੇਕਰ ਪੇਪਰ ਦੇ ਵਿੱਚ ਇਹ ਪੁੱਛ ਲਿਆ ਜਾਵੇ ਕਿ ਸੋਸ਼ਲ ਇੰਟਰੈਕਸ਼ਨ ਬਾਰੇ ਕਿਸ ਨੇ ਥਿਊਰੀ ਦਿੱਤੀ ਆ, ਠੀਕ ਹੈ। ਲੈਂਗੁਏਜ ਨੂੰ ਕਿਸ ਨੇ ਮਹੱਤਵ ਦਿੱਤਾ ਜਾਂ ਕਲਚਰ ਨੂੰ ਕਿਸ ਨੇ ਜ਼ਿਆਦਾ ਮਹੱਤਵ ਦਿੱਤਾ? ਤਾਂ ਇਸ ਦਾ ਆਨਸਰ ਆਵੇਗਾ ਆਪਣਾ ਵਗੋਸਕੀ ਨੇ। ਨੈਕਸਟ ਹੈ, ਵਗੋਸਕੀ ਦੇ ਤਿੰਨ ਮਹੱਤਵਪੂਰਨ ਪਹਿਲੂ ਇਹ ਵਾਲੇ ਹੋ ਗਏ। ਕਹਿੰਦੇ ਵਗੋਸਕੀ ਦੇ ਇਸ ਸਿਧਾਂਤ ਅਨੁਸਾਰ ਬੱਚੇ ਸਮਾਜ ਅਤੇ ਸੱਭਿਆਚਾਰ ਵਿੱਚ ਰਹਿ ਕੇ ਨਕਲ ਰਾਹੀਂ ਸਿੱਖਦੇ ਹਨ। ਉਹਨਾਂ ਅਨੁਸਾਰ ਬੱਚਾ ਸਮਾਜ ਵਿੱਚ ਤਾਲਮੇਲ ਕਰਕੇ ਸਿੱਖਦਾ ਹੈ। ਵਗੋਸਕੀ ਸਮਾਜ ਨੂੰ ਕੇਂਦਰ ਵਿੱਚ ਰੱਖ ਕੇ ਸਿਧਾਂਤ ਪੇਸ਼ ਕਰਦਾ ਹੈ, ਮਤਲਬ ਕਿ ਉਸਨੇ ਸੁਸਾਇਟੀ ਨੂੰ ਹੀ ਜ਼ਿਆਦਾ ਮਹੱਤਵ ਦਿੱਤਾ, ਠੀਕ ਆ। ਬੱਚੇ ਦੀ ਏਜ ਦੇ ਅਕੋਰਡਿੰਗ ਉਹਦੀਆਂ ਕਿਰਿਆਵਾਂ ਨੂੰ ਜ਼ਿਆਦਾ ਮਹੱਤਵ ਨਹੀਂ ਦਿੱਤਾ ਜਿੰਨਾ ਉਹਨੇ ਸੁਸਾਇਟੀ ਨੂੰ ਮਹੱਤਵ ਦਿੱਤਾ ਹੈਗਾ, ਠੀਕ ਆ। ਬਾਇਓਲੋਜੀਕਲ ਜਿਹੜੇ ਇਫੈਕਟ ਹੁੰਦੇ ਆ, ਉਹਨਾਂ ਨੂੰ ਵੀ ਓਨਾ ਜ਼ਿਆਦਾ ਮਹੱਤਵ ਨਹੀਂ ਦਿੱਤਾ। ਵਗੋਸਕੀ ਬੱਚੇ ਦੇ ਬੋਧਾਤਮਕ ਵਿਕਾਸ ਵਿੱਚ ਸਮਾਜਿਕ ਪਰਸਪਰ ਪ੍ਰਭਾਵ, ਭਾਸ਼ਾ ਅਤੇ ਸੱਭਿਆਚਾਰ ਨੂੰ ਮਹੱਤਵਪੂਰਨ ਦਿੰਦਾ ਹੈ। ਉਹੀ ਗੱਲ ਆਪਾਂ ਇਸ ਤਰ੍ਹਾਂ ਯਾਦ ਰੱਖਣੀ, SCL, socio cultural and language। ਤਿੰਨ ਤੱਤ ਹੈਗੇ ਆ, ਤਿੰਨਾਂ ਤੱਤਾਂ ਦੀ ਸੂਚੀ ਹੈ ਜਿਹੜੀ ਉਹ ਦੱਸੀ ਹੋਈ ਆ। ਸਭ ਤੋਂ ਪਹਿਲਾਂ ਆ ਗਿਆ ਸੋਸ਼ਲ ਇੰਟਰੈਕਸ਼ਨ। ਸੋਸ਼ਲ ਇੰਟਰੈਕਸ਼ਨ ਕੀ ਆ? ਵੀ ਬੱਚੇ ਆ ਜਿਹੜੇ ਉਹ ਸਮਾਜ ਤੋਂ ਸੇਧ ਲੈਂਦੇ ਆ, ਠੀਕ ਆ। ਸਮਾਜ ਤੋਂ ਸੇਧ ਲੈ ਕੇ ਉਹਨਾਂ ਦੀ ਬੁੱਧੀ ਦਾ ਵਿਕਾਸ ਹੁੰਦਾ ਹੈਗਾ। ਹੁਣ ਘਰ ਦੇ ਵਿੱਚ ਜਦੋਂ ਬੱਚਾ ਰਹਿੰਦਾ, ਠੀਕ ਆ, ਉਹਦਾ ਹੋਰ ਤਰ੍ਹਾਂ ਦਾ ਸਿਸਟਮ ਹੁੰਦਾ। ਜਦੋਂ ਆਪਾਂ ਬੱਚੇ ਨੂੰ ਸਕੂਲ ਪੜ੍ਹਨ ਲਗਾ ਦਿੰਦੇ ਹੈਗੇ ਆ, ਤਾਂ ਸਕੂਲ ਦੀਆਂ ਚੀਜ਼ਾਂ ਦਾ ਉਸ 'ਤੇ ਪ੍ਰਭਾਵ ਪੈਂਦਾ। ਸਕੂਲ ਤੋਂ ਬਾਅਦ ਉਹ ਕਾਲਜ 'ਚ ਚਲਾ ਜਾਂਦਾ, ਫਿਰ ਯੂਨੀਵਰਸਿਟੀ 'ਚ ਚਲਾ ਜਾਂਦਾ, ਤਾਂ ਅਲੱਗ-ਅਲੱਗ ਚੀਜ਼ਾਂ ਨੂੰ ਸਿੱਖਦਾ ਹੈ। ਉਹ ਵਿਕਾਸ ਦੀ ਇਸ ਪ੍ਰਕਿਰਿਆ ਨੂੰ ਨਕਲ 'ਤੇ ਆਧਾਰਿਤ ਕਰਦਾ ਹੈ, ਠੀਕ ਆ, ਕਿ ਜ਼ਿਆਦਾਤਰ ਬੱਚੇ ਜਿਹੜੇ ਉਹ ਨਕਲ ਕਰਕੇ ਸਿੱਖਦੇ ਹੈਗੇ ਆ। ਫਿਰ ਆ ਗਿਆ ਲੈਂਗੁਏਜ। ਕਹਿੰਦਾ ਵਗੋਸਕੀ ਭਾਸ਼ਾ ਨੂੰ ਬੋਧਾਤਮਕ ਵਿਕਾਸ ਲਈ ਇੱਕ ਸਾਧਨ ਮੰਨਦਾ ਹੈ, ਜਿਸ ਨਾਲ ਬੱਚਾ ਸਮਾਜ ਅਤੇ ਸੱਭਿਆਚਾਰ ਨਾਲ ਜੁੜਦਾ ਹੈ, ਠੀਕ ਆ। ਹੁਣ ਜੇਕਰ ਭਾਸ਼ਾ ਹੀ ਨਾ ਹੋਵੇ ਤਾਂ ਅਸੀਂ ਕਿਸ ਤਰ੍ਹਾਂ ਸਮਾਜ 'ਚ ਵਿਚਰਾਂਗੇ? ਲੈਂਗੁਏਜ ਇੱਕ ਮਹੱਤਵਪੂਰਨ ਟੂਲ ਹੈ ਸਾਨੂੰ ਸਮਾਜ ਨਾਲ ਜੁੜਨ ਦੇ ਲਈ, ਸਾਨੂੰ ਵੱਖ-ਵੱਖ ਤਰ੍ਹਾਂ ਦੇ ਕਲਚਰ ਨੂੰ ਸਿੱਖਣ ਦੇ ਲਈ। ਇਹਦੀ ਅਣਹੋਂਦ ਦੇ ਵਿੱਚ ਅਸੀਂ ਆਪਣਾ ਵਿਕਾਸ ਜਿਹੜਾ ਉਹ ਨਹੀਂ ਕਰ ਸਕਦੇ। ਵਗੋਸਕੀ ਦੇ ਅਨੁਸਾਰ ਬੱਚੇ ਭਾਸ਼ਾ ਦੇ ਵਿਕਾਸ ਵਿੱਚ ਦੂਜਿਆਂ ਨਾਲ ਸੰਚਾਰ ਇੱਕ ਮਹੱਤਵਪੂਰਨ ਤੱਤ ਹੈ। ਫਿਰ ਆ ਗਿਆ ਕਲਚਰ। ਕਲਚਰ ਆ ਜਿਹੜਾ, ਕਲਚਰ ਤੋਂ ਸਾਨੂੰ ਮੋਰਲ ਵੈਲਿਊਜ਼ ਦਾ ਪਤਾ ਲੱਗਦਾ ਹੈਗਾ, ਨੈਤਿਕ ਕਦਰਾਂ ਕੀਮਤਾਂ ਦਾ ਪਤਾ ਲੱਗਦਾ, ਠੀਕ ਹੈ। ਜੇਕਰ ਸਿੱਖਾਂ ਦੇ ਕਲਚਰ ਦੀ ਗੱਲ ਕਰੀਏ ਤਾਂ ਉਹ ਹੋਰ ਤਰ੍ਹਾਂ ਦਾ ਕਲਚਰ ਆ, ਹਿੰਦੂਆਂ ਦਾ ਹੋਰ ਤਰ੍ਹਾਂ ਦਾ। ਐਂਡ ਸਿੱਖ ਪਰਿਵਾਰ ਹੈਗਾ ਜਿਹੜਾ, ਉਹਦੇ ਵਿੱਚ ਬੱਚਾ ਹੋਵੇਗਾ ਜਿਹੜਾ, ਉਹਦੀ ਸੋਚ ਡਿਫਰੈਂਟ ਹੁੰਦੀ ਹੈ ਹਿੰਦੂ ਪਰਿਵਾਰ ਵਾਲੇ ਬੱਚੇ ਨਾਲੋਂ, ਐਂਡ ਬ੍ਰਾਹਮਣਾਂ ਦੇ ਬੱਚੇ ਦੀ ਸੋਚ ਜਿਹੜੀ ਉਹ ਡਿਫਰੈਂਟ ਹੁੰਦੀ ਹੈਗੀ ਆ, ਠੀਕ ਆ। ਮਨੁੱਖ ਨੂੰ ਸੱਭਿਅਕ ਵਿਹਾਰ ਵੱਲ ਪ੍ਰੇਰਿਤ ਕਰਦੇ ਇਸ ਰਾਹੀਂ ਮਨੁੱਖ ਜਿਹੜਾ ਉਹ, ਯਾਨੀ ਕਿ ਬੱਚਾ, ਉਹ ਨਕਲ ਰਾਹੀਂ ਸਿੱਖਦਾ ਹੈ।
ਵਾਇਗੋਤਸਕੀ ਆਪਣੇ ਸਮਾਜਿਕ ਸੱਭਿਆਚਾਰਕ ਸਿਧਾਂਤ ਨੂੰ ਹੋਰ ਤੱਤਾਂ ਵਿੱਚ ਮਹੱਤਵਪੂਰਨ ਸਥਾਨ ਦਿੰਦਾ ਹੈ, ਜਿਵੇਂ ਕਿ ਇਹ ਮੋਸਟ ਮੋਸਟ ਇੰਪੋਰਟੈਂਟ ਚੀਜ਼ ਹੈਗੀ ਆ। ਸਭ ਤੋਂ ਪਹਿਲਾਂ ਇਹ ਕੁਐਸਚਨ ਪੁੱਛ ਲਿਆ ਜਾਂਦਾ ਕਿ ਬੱਚੇ ਦੇ ਲਈ MKO ਕੌਣ ਆ? ਠੀਕ ਆ। MKO ਦਾ ਮਤਲਬ more knowledgeable other, anybody who knows more in a particular area. ਹੁਣ ਜਿਵੇਂ ਕਿ ਇੱਕ ਫਾਦਰ ਆ, ਛੋਟੇ ਬੱਚੇ ਨੂੰ ਸਾਈਕਲ ਸਿਖਾ ਰਿਹਾ, ਠੀਕ ਆ, ਐਂਡ ਫਾਦਰ ਬੱਚੇ ਨੂੰ ਫੜ ਕੇ ਸਾਈਕਲ ਸਿਖਾਉਂਦਾ ਹੈਗਾ, ਠੀਕ ਆ। ਬਾਅਦ ਦੇ ਵਿੱਚ ਇਹ ਕੀ ਆ? MKO ਆ। ਹੁਣ ਜਿਹੜਾ ਸਿਖਾ ਰਿਹਾ ਬੰਦਾ ਉਹ MKO ਆ, ਜਿਹਨੂੰ ਜ਼ਿਆਦਾ ਨੌਲੇਜ ਹੈਗੀ ਆ ਸਿੱਖਣ ਵਾਲੇ ਨਾਲੋਂ। scaffolding ਕੀ ਹੈਗੀ ਆ? scaffolding ਹੈਗੀ ਆ ਟੈਂਪਰੇਰੀ ਹੈਲਪ, ਯਾਨੀ ਕਿ ਜਦੋਂ ਬੱਚਾ ਥੋੜ੍ਹੀ ਬਹੁਤ ਸਾਈਕਲ ਚਲਾਉਣੀ ਸਿੱਖ ਗਿਆ ਤਾਂ ਥੋੜ੍ਹਾ ਜਿਹਾ ਹੱਥ ਲਾਉਣ ਦੀ ਦੇਰ ਹੁੰਦੀ ਹੈ ਕਿ ਉਹ ਆਪ ਹੀ ਚਲਾ ਲੈਂਦਾ ਹੈਗਾ, ਉਸ ਤੋਂ ਬਾਅਦ ਵੀ ਹੈਲਪ ਦੀ ਜ਼ਰੂਰਤ ਨਹੀਂ ਪੈਂਦੀ। ਜੇਕਰ ਆਪਾਂ ਹੁਣ ਇਸ ਤਰ੍ਹਾਂ ਗੱਲ ਕਰੀਏ ਕਿ ਜਿਵੇਂ ਹੁਣ ਆਪਾਂ ਪੜ੍ਹ ਰਹੇ ਹਾਂ, ਠੀਕ ਆ, ਐਂਡ ਜਿਸ ਬੰਦੇ ਨੂੰ, ਯਾਨੀ ਕਿ ਜਿਸ ਟੀਚਰ ਨੂੰ ਟੋਪਿਕ ਦੀ ਪੂਰੀ ਨੌਲੇਜ ਆ, ਉਹ ਕੀ ਆ? MKO ਆ। ਐਂਡ ਤੁਸੀਂ ਹੁਣ ਸਿੱਖ ਰਹੇ ਹੋ, ਤਾਂ ਇਹ ਕੀ ਆ? ਟੈਂਪਰੇਰੀ ਹੈਲਪ ਤੁਹਾਨੂੰ ਮਿਲ ਰਹੀ ਆ, ਬਟ ਪੇਪਰ ਦੇ ਵਿੱਚ ਜਾ ਕੇ ਤੁਸੀਂ ਖੁਦ ਆਪਣੇ ਦਿਮਾਗ ਦੇ ਨਾਲ ਪੇਪਰ ਸੋਲਵ ਕਰਨਾ ਹੈਗਾ, ਤਾਂ ਉਹ ਕੀ ਹੋ ਜਾਊਗਾ? ਉਹ ਹੋ ਜਾਊਗਾ ZPD, ਠੀਕ ਹੈ। MKO ਉਹ ਹੋ ਗਿਆ ਜਿਹੜਾ ਜ਼ਿਆਦਾ ਗਿਆਨੀ ਹੈ, ਜਿਹਨੂੰ ਜ਼ਿਆਦਾ ਨੌਲੇਜ ਆ। scaffolding ਟੈਂਪਰੇਰੀ ਹੈਲਪ ਹੋ ਜੂਗੀ, ਠੀਕ ਹੈ। ਇੱਕ ਹਿੰਟ ਦੇਣਾ, half solved problem and zone of potential development, ਯਾਨੀ ਕਿ ਪ੍ਰੋਕਸੀਮਲ ਡਿਵੈਲਪਮੈਂਟ, ਜਦੋਂ ਕਿ ਆਪਾਂ ਖੁਦ ਉਸ ਚੀਜ਼ ਦੇ ਲੈਵਲ ਦੇ ਨਾਲ ਕੰਮ ਕਰਨਾ ਹੈਗਾ, ਠੀਕ ਆ। ਜਿਨ੍ਹਾਂ ਨੂੰ ਇਸ ਸਿਧਾਂਤ ਦਾ ਆਧਾਰ ਮੰਨਿਆ ਜਾਂਦਾ ਹੈ, ZPD, MKO ਅਤੇ scaffolding ਹੈਗੇ ਆ। ਕਹਿੰਦਾ ਇੱਕ ਵਿਅਕਤੀ ਨੂੰ ਇਸ ਪੱਧਰ ਵਿੱਚ ਸਿੱਖਣ ਲਈ ਹੋਰ ਵਿਅਕਤੀ ਦੀ ਮਦਦ ਦੀ ਲੋੜ ਹੁੰਦੀ ਹੈ, ਯਾਨੀ ਕਿ ਵਿਕਾਸ ਆ ਜਿਹੜਾ ਉਹ ਗਿਆਨਵਾਨ ਵਿਅਕਤੀ, ਯਾਨੀ ਕਿ ਜਿਹਨੂੰ ਨੌਲੇਜ ਆ, ਉਹਦੇ ਬਿਨਾਂ ਸੰਭਵ ਨਹੀਂ ਆ। ਹੁਣ ਆਪਾਂ ਸਕੂਲ ਜਾਂਦੇ ਹਾਂ, ਆਪਾਂ ਟੀਚਰਾਂ ਤੋਂ ਸਭ ਕੁਝ ਸਿੱਖਦੇ ਹਾਂ, ਨਹੀਂ ਤਾਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਇਸ ਤਰ੍ਹਾਂ ਰਹਿ ਜਾਣਾ ਸੀ ਕਿ ਆਪਾਂ ਨੂੰ ਕਿਸੇ ਚੀਜ਼ ਦਾ ਕੁਛ ਪਤਾ ਹੀ ਨਹੀਂ ਹੋਣਾ ਸੀ। ਵਿਕਾਸ ਦੇ ਖੇਤਰ ਵਿੱਚ ਵਿਅਕਤੀ ਨੂੰ ਸਹੀ ਮਾਰਗਦਰਸ਼ਨ ਦੀ ਲੋੜ ਹੁੰਦੀ ਹੈ, ਜਿਹਦੀ ਮਦਦ ਦੇ ਨਾਲ ਉਹ ਆਪਣੇ ਟੀਚਿਆਂ ਨੂੰ ਪ੍ਰਾਪਤ ਕਰਦਾ ਹੈ। ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਹੁਣ ਕੀ ਕਹਿੰਦੇ? ਕਹਿੰਦੇ ਵੀ a stuff learner can do, ਮਤਲਬ ਇਹ ਵਾਲਾ ਪੋਰਸ਼ਨ ਵੀ ਜਿਹੜੀ ਚੀਜ਼ ਦਾ ਆਪਾਂ ਨੂੰ ਪਤਾ ਵੀ ਇਸ ਏਰੀਏ ਦੇ ਵਿੱਚ ਮੈਨੂੰ ਆਉਂਦੀ ਹੈ ਚੀਜ਼, ਠੀਕ ਆ। Stuff learner can do with support. ਹੁਣ ਜਿਹੜਾ ਆਹ ਵਾਲਾ ਏਰੀਆ ਹੈਗਾ, ਇਹਦੇ ਵਿੱਚ ਮੈਨੂੰ ਸਪੋਰਟ ਦੀ ਲੋੜ ਆ ਵੀ ਮੈਨੂੰ ਚੀਜ਼ ਬਾਰੇ ਨੌਲੇਜ ਨਹੀਂ ਹੈਗੀ, ਐਂਡ ਇਹ ਵਾਲੀ ਚੀਜ਼ ਜਿਹੜੀ ਇਸ ਤੋਂ ਪਰੇ ਦੀ ਚੀਜ਼ ਹੁੰਦੀ ਹੈਗੀ ਆ। ਕਹਿੰਦੇ ਇਸ ਧਾਰਨਾ ਦੇ ਅਨੁਸਾਰ ਇਸ ਪੱਧਰ ਵਿੱਚ ਇੱਕ ਵਿਅਕਤੀ ਦੀਆਂ ਸਮੱਸਿਆਵਾਂ ਦਾ ਹੱਲ ਉਸਦਾ ਦੋਸਤ ਜਾਂ ਪਰਿਵਾਰ ਜਾਂ ਕਿਸੇ ਹੋਰ ਮੈਂਬਰ ਰਾਹੀਂ ਹੁੰਦਾ ਹੈ।
ਠੀਕ ਆ। ਵਿਦਿਆਰਥੀ ਇਸ ਪੜਾਅ ਵਿੱਚ ਨਿੱਜੀ ਸਿਖਲਾਈ ਕਰਨਾ ਸਿੱਖਦੇ ਹਨ ਅਤੇ ਨਵੇਂ ਵਿਚਾਰਾਂ ਨੂੰ ਸਿੱਖਣ ਦੇ ਲਈ ਉਤਸੁਕ ਹੁੰਦੇ ਹਨ। ਹੁਣ ਦੇਖੋ, ਜਿਵੇਂ ਆਪਾਂ ਇਹ ਐਗਜ਼ਾਮਪਲ ਪੜ੍ਹੀ ਹੈ ਕਿ ਫਾਦਰ ਆ ਜਿਹੜਾ, ਉਹ ਬੱਚੇ ਨੂੰ ਸਿਖਾ ਰਿਹਾ, ਤਾਂ ਫਾਦਰ ਕੀ ਹੈ? MKO ਆ ਇੱਥੇ। ਐਂਡ ਹੁਣ ਇੱਥੇ ਕੀ ਹੈਗਾ, ਉਹਨੂੰ ਜ਼ਿਆਦਾ ਹੈਲਪ ਦੀ ਲੋੜ ਨਹੀਂ ਪਈ, ਬਸ ਥੋੜ੍ਹਾ ਜਿਹਾ ਹੱਥ ਲਗਾਉਣ ਦੀ ਲੋੜ ਪਈ ਐਂਡ ਬੱਚੇ ਨੇ ਖੁਦ ਸਾਈਕਲ ਚਲਾ ਲਈ। ਅਤੇ ਇਹ ਕੀ ਹੈ? ਇਹ scaffolding ਆ। ਕਹਿੰਦੇ ਵਿਗੋਸਕੀ ਦੇ ਅਨੁਸਾਰ ਇੱਕ ਬੱਚੇ ਨੂੰ ਸਿੱਖਣ ਲਈ ਇੱਕ ਢਾਂਚੇ ਦੀ ਲੋੜ ਹੁੰਦੀ ਹੈ, ਜਾਣੀ ਕਿ ਇੱਕ ਪੌੜੀ ਦੀ ਲੋੜ ਹੁੰਦੀ ਹੈ। ਹੁਣ ਪੰਜਾਬੀ ਦੇ ਵਿੱਚ ਕਈ ਵਾਰੀ ਮਚਾਣ ਜਾਂ ਹਿੰਦੀ ਦੇ ਵਿੱਚ ਮਚਾਣ ਵੀ ਪੁੱਛ ਲਿਆ ਜਾਂਦਾ ਇਹਨੂੰ, ਠੀਕ ਆ, ਪੌੜੀ ਵੀ ਕਹਿ ਦਿੱਤਾ ਜਾਂਦਾ। ਬਟ ਆਪਾਂ ਕੀ ਕਰਨਾ ਹੈਗਾ, ਜ਼ਿਆਦਾਤਰ pstet ਦੇ ਵਿੱਚ ਕੁਐਸਚਨ ਨੂੰ ਇੰਗਲਿਸ਼ 'ਚ ਪੜ੍ਹਨਾ। ਪੰਜਾਬੀ ਦੇ ਵਿੱਚ ਆਪਾਂ ਨੂੰ ਕਈ ਵਾਰੀ ਵਰਡ ਹੀ ਨਹੀਂ ਪਤਾ ਹੁੰਦਾ ਕਿ ਕੀ ਮਤਲਬ ਹੈਗਾ ਇਹਦਾ। ਸੋ ਇੱਕ ਵਾਰੀ ਇੰਗਲਿਸ਼ ਦੇ ਵਿੱਚ ਨਿਗਾਹ ਮਾਰ ਲੈਣੀ ਆ। ਇਹ ਪੌੜੀ ਹੈ ਜਿਹੜੀ ਬੱਚੇ ਨੂੰ ਸਿਖਰ ਤੱਕ ਲੈ ਕੇ ਜਾਂਦੀ ਹੈ, ਸਿਖਰ 'ਤੇ ਪਹੁੰਚਣਾ ਜਿੱਥੇ ਉਹ ਵਿੱਦਿਆ ਦੇ ਅਧੀਨ ਪੈਦਾ ਹੋਣ ਵਾਲੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ। MKO ਕੀ ਹੈਗਾ? MKO ਦਾ ਪਿਤਾ, ਜਿਸ ਨੇ ਸਾਈਕਲ ਫੜ ਰੱਖੀ ਆ, ਅਤੇ ZPD ਕੀ ਆ ਵੀ ਜਿੱਥੇ ਉਹਨੂੰ ਫੁੱਲ ਮਦਦ ਆ ਜਿਹੜੀ ਉਹ ਸਿੱਖਣ ਦੇ ਵਿੱਚ ਮਿਲ ਰਹੀ ਆ। MKO ਮਤਲਬ ਪਿਤਾ ਜਿਹੜਾ ਉਹ ਬੱਚੇ ਨਾਲੋਂ ਵੱਧ ਜਾਣਦਾ, ਠੀਕ ਆ, ਬੱਚੇ ਨੂੰ ਸਾਈਕਲ ਚਲਾਉਣ ਦੇ ਵਿੱਚ ਮਦਦ ਕਰਦਾ ਹੈ। ਫਿਰ ਕੀ ਹੈਗਾ, ਹੁਣ ਪਿਆਜੇ ਦੀਆਂ, ਸੋਰੀ, ਵਿਗੋਸਕੀ ਦੀਆਂ ਦੋ ਹੀ ਮਹੱਤਵਪੂਰਨ ਗੱਲਾਂ ਨੇ। ਇੱਕ ਤਾਂ ਆਪਾਂ SCL ਬਾਰੇ ਯਾਦ ਰੱਖਣਾ, ਠੀਕ ਆ, ਵੀ ਜਿੱਥੇ ਵੀ ਕੁਐਸਚਨ ਆ ਜਾਂਦਾ ਕਿ ਸਮਾਜ ਦੇ ਸੰਦਰਭ ਦੇ ਵਿੱਚ, ਲੈਂਗੁਏਜ ਦੇ ਸੰਦਰਭ ਦੇ ਵਿੱਚ ਜਾਂ ਕਲਚਰ ਦੇ ਸੰਦਰਭ ਦੇ ਵਿੱਚ ਕੋਈ ਬੰਦਾ ਗੱਲ ਕਰਦਾ ਤਾਂ ਉਹ ਵਿਗੋਸਕੀ ਆ, ਠੀਕ ਆ। ਇੱਕ ਆਪਾਂ MKO, scaffolding ਅਤੇ ZPD ਵਾਲੀ ਗੱਲ ਯਾਦ ਰੱਖਣੀ ਆ, ਠੀਕ ਆ। 2017 'ਚ ਜਿਹੜਾ pstet ਦਾ ਪੇਪਰ ਹੋਇਆ ਸੀ, ਉਹਦੇ ਵਿੱਚ ZPD ਦੀ ਫੁੱਲ ਫੋਰਮ ਪੁੱਛੀ ਗਈ ਸੀ। ਫਿਰ ਇਸ ਤੋਂ ਬਾਅਦ ਇਸ ਨੇ ਤਿੰਨ ਤਰ੍ਹਾਂ ਦੀ ਸਪੀਚ ਦੇ ਰੱਖੀ ਆ ਕਿ ਬੱਚਾ ਕਿਹੜੀ ਕਿਹੜੀ ਸਪੀਚ ਦੇ ਸੰਪਰਕ ਦੇ ਵਿੱਚ ਆਉਂਦਾ ਹੈਗਾ। ਸਭ ਤੋਂ ਪਹਿਲਾਂ ਕਹਿੰਦੇ ਸੋਸ਼ਲ ਸਪੀਚ। ਸੋਸ਼ਲ ਸਪੀਚ ਜਾਣੀ ਕਿ ਸਮਾਜਿਕ ਗੱਲਬਾਤ, ਜਿਸ ਨੂੰ ਆਪਾਂ ਕਹਿ ਦਿੰਦੇ ਹਾਂ। 2 ਸਾਲ ਤੋਂ ਉੱਪਰ ਦੀ ਉਮਰ ਦੇ ਬੱਚੇ ਦੇ ਵਿੱਚ ਆਉਂਦੀ ਹੈਗੀ ਆ, ਭਾਵ ਉਹ ਦੁਨੀਆ ਨਾਲ ਗੱਲ ਕਰਦਾ। ਹੁਣ ਦੁਨੀਆ ਨਾਲ ਗੱਲ ਕਰਨ ਦਾ ਮਤਲਬ ਇੱਥੇ ਕੀ ਆ ਕਿ ਜਿਵੇਂ ਬੱਚਾ 2 ਸਾਲ ਤੋਂ ਉੱਪਰ ਹੋ ਜਾਂਦਾ, ਠੀਕ ਆ, ਉਹ ਬੋਲਣਾ ਸਿੱਖ ਲੈਂਦਾ ਹੈਗਾ, ਆਪਣੀ ਲੋੜ ਦੇ ਲਈ ਉਹ ਘਰਦਿਆਂ ਤੋਂ ਚੀਜ਼ਾਂ ਦੀ ਮੰਗ ਕਰਦਾ, ਜਿਵੇਂ ਕਿ ਮੈਨੂੰ ਰੋਟੀ ਦਿਓ, ਹੈ ਨਾ, ਪਾਣੀ ਦਿਓ, ਜਾਂ ਕੋਈ ਬੱਚੇ ਨੂੰ ਪ੍ਰੋਬਲਮ ਹੋ ਰਹੀ ਹੈ, ਪੇਟ ਦਰਦ ਹੋ ਰਿਹਾ, ਸਿਰ ਦਰਦ ਹੋ ਰਿਹਾ, ਵੀ ਇਸ ਉਮਰ ਦੇ ਵਿੱਚ ਉਹ ਦੱਸ ਸਕਦਾ, ਠੀਕ ਆ। ਸੋਸ਼ਲ ਸਪੀਚ ਹੋ ਗਈ 2+ ਦੇ ਵਿੱਚ। ਫਿਰ ਆ ਗਈ ਪ੍ਰਾਈਵੇਟ ਸਪੀਚ। ਪ੍ਰਾਈਵੇਟ ਸਪੀਚ ਉਹ ਹੁੰਦੀ ਜਦੋਂ ਖੁਦ ਨਾਲ ਬੋਲ ਬੋਲ ਕੇ ਗੱਲਾਂ ਕਰਦਾ। ਆਪਾਂ ਕਈ ਵਾਰੀ ਦੇਖਦੇ ਹਾਂ ਕਿ ਬੱਚੇ ਘਰ ਘਰ ਖੇਡਦੇ ਆ, ਠੀਕ ਆ, ਤਾਂ ਬੱਚਾ ਕੀ ਹੈਗਾ, ਉਹ ਖੁਦ ਖੁਦ ਨਾਲ ਹੀ ਗੱਲਾਂ ਕਰ ਰਿਹਾ ਕਿ ਨਹੀਂ, ਇੱਥੇ ਦੋ ਕਮਰੇ ਹੋਣੇ ਚਾਹੀਦੇ, ਇੱਥੇ ਇੱਕ ਹੋਣਾ ਚਾਹੀਦਾ, ਇੱਥੇ ਮੇਰਾ ਆਂਗਣ ਹੋਊਗਾ, ਠੀਕ ਆ। ਮਤਲਬ ਘਰ ਦੀਆਂ ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਉਹ ਘਰ ਬਣਾ ਲੈਂਦੇ ਆ, ਨਾਲੇ ਖੁਦ ਨਾਲ ਬੋਲ ਬੋਲ ਕੇ ਖੁਸ਼ ਹੋਈ ਜਾਂਦੇ ਹੈਗੇ ਆ। ਇਹ ਹੋ ਗਈ private speech. Silent inner speech ਇਹ 7 ਸਾਲ ਪਲੱਸ ਦੇ ਵਿੱਚ ਆ ਜਾਂਦੀ ਹੈਗੀ ਹੈ, ਜਦੋਂ ਉਹ ਜਿਹੜੀਆਂ ਗੱਲਾਂ ਬੋਲ ਕੇ ਉੱਚੀ ਉੱਚੀ ਕਰਨੀਆਂ ਹੁੰਦੀਆਂ, ਉਹਨਾਂ ਨੂੰ ਕਰਨ ਦੀ ਬਜਾਏ ਮਨ ਦੇ ਵਿੱਚ ਖੁਦ ਨਾਲ ਸੋਚਣ ਲੱਗ ਜਾਂਦਾ ਹੈਗਾ, ਠੀਕ ਆ। ਫਿਰ ਉਹੀ ਗੱਲ ਆ ਗਈ ਕਿ ZPD ਹੋ ਗਿਆ, ਠੀਕ ਆ। ZPD ਮਤਲਬ ਉਹ ਸੀਮਾ ਜਿਸ ਦੇ ਅੰਦਰ ਬੱਚੇ ਦਾ ਸੰਭਾਵੀ ਵਿਕਾਸ ਕਿਸੇ ਦੀ ਮਦਦ ਨਾਲ ਹੁੰਦਾ ਹੈ। MKO father ਹੋ ਗਿਆ। ਫਾਦਰ ਦੀ ਜਿਹੜੀ ਐਗਜ਼ਾਮਪਲ ਆ ਨਾ, ਇਹ ਤਾਂ ਬਹੁਤ ਵਧੀਆ ਹੈਗੀ ਆਪਾਂ ਨੂੰ ਯਾਦ ਰੱਖਣ ਦੇ ਲਈ ਵੀ ਕੌਣ ਹੈਗਾ ਜਿਹੜਾ ਵੀ ਉਹ ਮਦਦ ਕਰ ਰਿਹਾ, ਠੀਕ ਆ, ਕਿਹਦੀ ਮਦਦ ਨਾਲ ਬੱਚਾ ਸਿੱਖ ਰਿਹਾ। MKO ਕੌਣ ਆ? ਤਾਂ ਉਹ ਫਾਦਰ ਆ। scaffolding ਟੈਂਪਰੇਰੀ ਹੈਲਪ ਹੋ ਗਈ। ਸੋ ਅੱਜ ਦੇ ਲਈ ਸਿਰਫ ਇੰਨੇ ਹੀ। ਇਸੇ ਤਰ੍ਹਾਂ ਤੁਹਾਡੇ ਲਈ ਵਧੀਆ ਵਧੀਆ ਟੋਪਿਕ ਲੈ ਕੇ ਆਉਂਦੇ ਰਹਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਐਂਡ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। Thanks for watching.